ਦੇਸੀ ਘਿਓ ਨਾਲ ਦਿਨਾਂ 'ਚ ਹੋਵੋਗੇ ਪਤਲੇ। ਹੁਣ ਰਸੋਈ 'ਚ ਰੱਖਿਆ ਘਿਓ ਘਟਾਵੇਗਾ ਭਾਰ, ਇੱਕ ਮਹੀਨੇ 'ਚ ਹੀ ਹੋ ਜਾਵੋਗੇ ਫਿੱਟ। ਸੋਹਣੀ ਜਿਹੀ ਫਿਗਰ, ਪਤਲੇ ਹੋਣਾ, ਫਿੱਟ ਹੋਣਾ ਹਰ ਕਿਸੇ ਦਾ ਸੁਪਨਾ ਹੁੰਦਾ। ਮੈਂ ਵੀ ਚਾਹੁੰਦੀ ਹਾਂ ਕਿ ਮੈਂ ਵੀ ਪਤਲੀ ਹੋ ਜਾਵਾਂ, ਚਲ ਪਤਲੀ ਨਹੀਂ ਤਾਂ ਫਿੱਟ ਜ਼ਰੂਰ ਹੋ ਜਾਵਾਂ, ਤੇ ਮੇਰੇ ਵਰਗੇ ਬਹੁਤ ਸਾਰੇ ਲੋਕ ਇਹ ਚਾਹੁੰਦੇ ਹੋਣਗੇ, ਤੇ ਜਿਹੜੇ ਵੀਡੀਓ ਦੇਖਦੇ ਹੋਣਗੇ ਉਹ ਪਹਿਲਾਂ ਮੈਨੂੰ ਹੀ ਕਹਿਣਗੇ ਕਿ ਪਹਿਲਾਂ ਤੁਸੀਂ ਤਾਂ ਪਤਲੇ ਹੋ ਜਾਓ। ਸੋ ਮੈਨੂੰ ਇਹ ਤਰੀਕਾ ਪਤਾ ਲੱਗਿਆ ਤਾਂ ਮੈਂ ਚਾਹੁੰਦੀ ਹਾਂ ਕਿ ਜਿਹੜੇ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ ਉਹਨਾਂ ਨੂੰ ਵੀ ਜ਼ਰੂਰ ਇਸ ਦਾ ਪਤਾ ਲੱਗੇ ਤਾਂ ਉਹ ਵੀ ਫਿੱਟ ਹੋ ਸਕਣ, ਕਿਉਂਕਿ ਮੈਂ ਤਾਂ ਸ਼ੁਰੂ ਕਰਨ ਵਾਲੀ ਹਾਂ। ਹਾਲਾਂਕਿ ਮੈਂ ਪਹਿਲਾਂ ਹੀ ਖਾਂਦੀ ਹਾਂ। ਕਿਸ ਦੀ ਗੱਲ ਕਰ ਰਹੀ ਹਾਂ? ਦੇਸੀ ਘਿਓ ਦੀ। ਦੇਸੀ ਘਿਓ ਆਮ ਤੌਰ ਤੇ ਅਸੀਂ ਬਜ਼ੁਰਗਾਂ ਦੇ ਕੋਲੋਂ ਸੁਣਦੇ ਹਾਂ ਕਿ ਸਰੀਰ ਦੇ ਲਈ ਬਹੁਤ ਚੰਗਾ ਹੁੰਦਾ ਖਾਣਾ, ਪਰ ਇੱਕ ਧਾਰਨਾ ਹੈ ਦਿਮਾਗ ਦੇ ਵਿੱਚ ਕਿ ਜ਼ਿਆਦਾ ਘਿਓ ਮੱਖਣ ਖਾਣ ਦੇ ਨਾਲ ਬੰਦਾ ਮੋਟਾ ਹੋ ਜਾਂਦਾ, ਸਰੀਰ ਦੇ ਵਿੱਚ ਚਰਬੀ ਜਮ੍ਹਾਂ ਹੋ ਜਾਂਦੀ ਹੈ, ਫੈਟ ਜੋ ਹੈ ਮੋਟਾਪੇ ਦਾ ਕਾਰਨ ਬਣਦੀ ਹੈ। ਬਹੁਤ ਸਾਰੀਆਂ ਗੱਲਾਂ ਨੇ, ਪਰ ਦੇਸੀ ਘਿਓ ਦੇ ਨਾਲ ਹੁਣ ਤੁਹਾਡਾ ਭਾਰ ਘਟ ਸਕਦਾ ਹੈ। ਦੇਸੀ ਘਿਓ ਦੇ ਨਾਲ ਤੁਸੀਂ ਦਿਨਾਂ ਦੇ ਵਿੱਚ ਫਿੱਟ ਹੋ ਸਕਦੇ ਹੋ, ਚਰਬੀ ਛੂ ਮੰਤਰ ਹੋ ਜਾਏਗੀ। ਸੋ ਇਸ ਦਾ ਸੇਵਨ ਕਿਵੇਂ ਕਰਨਾ ਹੈ, ਕਿਵੇਂ ਇਸ ਨੂੰ ਤੁਸੀਂ ਯੂਜ਼ ਕਰ ਸਕਦੇ ਹੋ? ਰਸੋਈ ਦੇ ਵਿੱਚ ਤਾਂ ਹਰ ਇੱਕ ਦੇ ਹੁੰਦਾ ਦੇਸੀ ਘਿਓ, ਪਰ ਇਸ ਨੂੰ ਫੈਟ ਬਰਨਰ ਦੀ ਤਰ੍ਹਾਂ ਤੁਸੀਂ ਕਿਵੇਂ ਖਾਓਗੇ, ਆਓ ਜਾਣਦੇ ਹਾਂ। ਸਦੀਆਂ ਤੋਂ ਭਾਰਤੀ ਰਸੋਈਆਂ ਦੇ ਵਿੱਚ ਘਿਓ ਦੀ ਵਰਤੋਂ ਭੋਜਨ ਨੂੰ ਸਵਾਦ ਬਣਾਉਣ ਤੇ ਸਿਹਤ ਨੂੰ ਸਿਹਤਮੰਦ ਰੱਖਣ ਦੇ ਲਈ ਕੀਤੀ ਜਾਂਦੀ ਆ ਰਹੀ ਹੈ। ਜੇ ਤੁਹਾਡੇ ਭੋਜਨ ਦੇ ਵਿੱਚ ਸਹੀ ਮਾਤਰਾ 'ਚ ਘਿਓ ਸ਼ਾਮਲ ਕੀਤਾ ਜਾਵੇ ਤਾਂ ਇਹ ਤੁਹਾਡੀ ਸਿਹਤ ਦੇ ਲਈ ਬੇਹੱਦ ਫਾਇਦੇਮੰਦ ਮੰਨਿਆ ਜਾਂਦਾ ਹੈ। ਸਿਹਤ ਮਾਹਰਾਂ ਦੇ ਮੁਤਾਬਕ ਘਿਓ ਖਾਣ ਦੇ ਨਾਲ ਸਰੀਰ ਦੀ ਰੋਗ ਪ੍ਰਤੀਰੋਧਕ ਸਮਰੱਥਾ ਮਜ਼ਬੂਤ ਹੁੰਦੀ ਹੈ ਅਤੇ ਭਾਰ ਵੀ ਕੰਟਰੋਲ 'ਚ ਰਹਿੰਦਾ ਹੈ। ਹਾਲਾਂਕਿ ਜਿਸ ਤਰ੍ਹਾਂ ਕਿਸੇ ਵੀ ਚੀਜ਼ ਦਾ ਜ਼ਿਆਦਾ ਸੇਵਨ ਘਾਤਕ ਹੁੰਦਾ ਹੈ, ਉਸੇ ਤਰ੍ਹਾਂ ਘਿਓ ਨੂੰ ਵੀ ਖੁਰਾਕ ਦੇ ਵਿੱਚ ਸੀਮਤ ਮਾਤਰਾ ਦੇ ਵਿੱਚ ਸ਼ਾਮਲ ਕਰਨਾ ਹੀ ਸਹੀ ਹੁੰਦਾ ਹੈ। ਤਾਂ ਆਓ ਜਾਣਦੇ ਹਾਂ ਕਿ ਘਿਓ ਭਾਰ ਘਟਾਉਣ ਦੇ ਵਿੱਚ ਕਿਵੇਂ ਮਦਦ ਕਰਦਾ ਹੈ। ਘਿਓ ਦੇ ਵਿੱਚ CLA ਯਾਨੀ ਕਿ ਕੰਜੂਗੇਟਿਡ ਲਿਨੋਲੈਨਿਕ ਐਸਿਡ ਇਹ ਹੁੰਦਾ ਹੈ, ਜੋ ਕਿ ਇੱਕ ਕਿਸਮ ਦਾ ਫੈਟੀ ਐਸਿਡ ਹੈ ਅਤੇ ਇਹ ਚਰਬੀ ਨੂੰ ਘਟਾਉਣ ਦੇ ਵਿੱਚ ਮਦਦ ਕਰਦਾ ਹੈ। ਇੱਕ ਅਧਿਐਨ ਨੇ ਦਿਖਾਇਆ ਹੈ ਕਿ CLA ਸਰੀਰ ਦੀ ਚਰਬੀ ਨੂੰ ਘਟਾਉਣ ਅਤੇ ਭਾਰ ਵਧਣ ਤੋਂ ਰੋਕਣ ਦੇ ਵਿੱਚ ਮਦਦ ਕਰਦਾ ਹੈ। CLA ਜੰਮੀ ਹੋਈ ਚਰਬੀ ਨੂੰ ਪਿਘਲਾਉਣ ਅਤੇ ਚਰਬੀ ਦੇ ਸੈੱਲਾਂ ਦੇ ਆਕਾਰ ਨੂੰ ਬਹਾਲ ਕਰਨ ਦੇ ਵਿੱਚ ਮਦਦ ਕਰਦਾ ਹੈ। ਜੇਕਰ ਤੁਹਾਡੇ ਸਰੀਰ ਦੇ ਵਿੱਚ ਚਰਬੀ ਜਲਦੀ ਜਮ੍ਹਾਂ ਹੋਣ ਲੱਗਦੀ ਹੈ ਤਾਂ ਘਿਓ ਮਦਦਗਾਰ ਹੋ ਸਕਦਾ ਹੈ। ਭਾਰ ਘਟਾਉਣ ਦੇ ਨਾਲ-ਨਾਲ ਘਿਓ ਪਾਚਨ ਤੰਤਰ ਨੂੰ ਵੀ ਬਿਹਤਰ ਬਣਾਉਣ ਦੇ ਵਿੱਚ ਮਦਦ ਕਰਦਾ ਹੈ। ਘਿਓ ਦਾ ਸੇਵਨ ਤੁਹਾਨੂੰ ਕਬਜ਼ ਅਤੇ ਐਸਿਡਿਟੀ ਵਰਗੀਆਂ ਸਮੱਸਿਆਵਾਂ ਤੋਂ ਦੂਰ ਰੱਖਦਾ ਹੈ, ਜਿਸ ਦੇ ਨਾਲ ਹੀ ਕਿਸੇ ਵੀ ਖਾਣ ਵਾਲੀ ਚੀਜ਼ ਨੂੰ ਘਿਓ ਦੇ ਨਾਲ ਲੈਣ ਦੇ ਨਾਲ ਉਸ 'ਚ ਮੌਜੂਦ ਪੋਸ਼ਕ ਤੱਤਾਂ ਦੀ ਸੋਖਣ ਸ਼ਕਤੀ ਵੱਧ ਜਾਂਦੀ ਹੈ, ਜਿਸ ਦੇ ਨਾਲ ਸਰੀਰ ਨੂੰ ਲੋੜੀਂਦਾ ਪੋਸ਼ਣ ਮਿਲਦਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਖੂਨ ਦੇ ਵਿੱਚ ਮੌਜੂਦ ਹਾਨੀਕਾਰਕ ਕੋਲੇਸਟ੍ਰੋਲ ਦੀ ਜ਼ਿਆਦਾ ਮਾਤਰਾ ਕਾਰਨ ਦਿਲ ਦੇ ਨਾਲ ਜੁੜੀਆਂ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। National Centre for Biotechnology Information ਦੁਆਰਾ ਪ੍ਰਕਾਸ਼ਿਤ ਵਿਗਿਆਨਕ ਖੋਜ ਦੇ ਮੁਤਾਬਕ ਘਿਓ ਕੋਲੇਸਟ੍ਰੋਲ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦਾ ਹੈ। ਦੇਸੀ ਘਿਓ ਦੇ ਸੇਵਨ ਦੇ ਨਾਲ ਭੁੱਖ ਵੀ ਘੱਟ ਲੱਗਦੀ ਹੈ ਅਤੇ ਪੇਟ ਲੰਮੇ ਸਮੇਂ ਤੱਕ ਭਰਿਆ ਰਹਿੰਦਾ ਹੈ। ਇਸ ਦੇ ਨਾਲ ਤੁਹਾਨੂੰ ਵਾਰ-ਵਾਰ ਭੁੱਖ ਨਹੀਂ ਲੱਗਦੀ ਅਤੇ ਤੁਸੀਂ ਜ਼ਿਆਦਾ ਖਾਣ ਤੋਂ ਬਚਦੇ ਹੋ। ਨਾਲ ਹੀ ਦੇਸੀ ਘਿਓ ਦਾ ਸੇਵਨ ਕਰਨ ਦੇ ਨਾਲ ਸਰੀਰ ਵੀ ਲੰਮੇ ਸਮੇਂ ਤੱਕ ਤਾਜ਼ਗੀ ਮਹਿਸੂਸ ਕਰਦਾ ਹੈ। ਕਾਰਬੋਹਾਈਡਰੇਟ ਸਰੀਰ ਦੇ ਵਿੱਚ ਬਲੱਡ ਸ਼ੂਗਰ ਦੇ ਪੱਧਰ ਨੂੰ ਵਧਾ ਜਾਂ ਘਟਾ ਸਕਦੇ ਨੇ, ਪਰ ਦੇਸੀ ਘਿਓ ਇੱਕ ਚਰਬੀ ਹੈ ਜੋ ਸਰੀਰ ਨੂੰ ਊਰਜਾ ਪ੍ਰਦਾਨ ਕਰਦੀ ਹੈ। ਇਸ ਊਰਜਾ ਕਾਰਨ ਭੁੱਖ ਵੀ ਘਟ ਜਾਂਦੀ ਹੈ ਤੇ ਚਰਬੀ ਵਾਲੇ ਸਨੈਕਸ ਖਾਣ ਦੀ ਇੱਛਾ ਨਹੀਂ ਰਹਿੰਦੀ। ਸੋ ਜੇਕਰ ਤੁਹਾਨੂੰ ਵੀ ਅਜਿਹਾ ਲੱਗਦਾ ਹੈ ਕਿ ਦੇਸੀ ਘਿਓ ਖਾਣ ਦੇ ਨਾਲ ਬੰਦਾ ਪਤਲਾ ਹੋ ਸਕਦਾ ਹੈ, ਤੁਹਾਡਾ ਭਾਰ ਕੰਟਰੋਲ ਦੇ ਵਿੱਚ ਰਹਿ ਸਕਦਾ ਹੈ, ਤਾਂ ਤੁਸੀਂ ਵੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ।